ਗੱਲ ਕੀ, ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੁਲਗੋਲੀਏ ਵਾਲੀ ਤੁਕ ਦਾ ਬਾਰ-ਬਾਰ ਇਸ ਪ੍ਰੇਮ ਨਾਲ ਦੁਹਰਾ ਹੋਇਆ ਕਿ ਸਾਰੀ ਸੰਗਤ ਹੀ ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ ਦੇ ਅਜ਼ਲੀ ਸਵਾਦ ਵਿੱਚ ਝੂਮ ਉੱਠੀ। ਸਤਿਗੁਰ ਜੀ ਦੀ ਰਸਨਾ ਅਰ ਸਾਜ਼ਾਂ ਨੇ ਚੁੱਪ ਧਾਰੀ ਤਾਂ ਮਾਤਾ ਭਾਨੀ ਜੀ ਦੀ ਰਸੀਲੀ ਰਸਨਾ ਨੇ ਫੇਰ ਪ੍ਰੇਮ ਅਲਾਪ ਛੇੜ ਦਿੱਤਾ। ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ, ਹਮ ਪੀਛੈ ਲਾਗ ਚਲੀ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਜਿਵੇਂ ਮਾਤਾ ਭਾਨੀ ਜੀ ਦੀ ਜ਼ੁਬਾਨ ਚੋਂ ਨਿਕਲੀ ਗੁਰਬਾਣੀ ਅੰਮ੍ਰਿਤ ਦੀ ਫੁਹਾਰ ਹੋ ਕੇ ਸੰਗਤਾਂ ਦੇ ਹਿਰਦਿਆਂ ਨੂੰ ਨਿਰਮਲ ਕਰ ਰਹੀ ਹੈ। ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ ਵਾਲੀ ਤੁਕ ਦਾ ਐਸੇ ਪ੍ਰੇਮ ਵਿੱਚ ਭਿੱਜ ਕੇ ਦੁਹਰਾ ਹੋ ਰਿਹਾ ਹੈ ਕਿ ਜਿਨ੍ਹਾਂ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ ਦਾ ਪ੍ਰਤੱਖ ਨਕਸ਼ਾ ਬੱਝਾ ਪਿਆ ਹੈ। ਬਸ ਗੱਲ ਕੀ, ਐਸੇ ਉੱਚੇ ਸਵਾਦ ਵਿੱਚ ਹੀ ਦੀਵਾਨ ਦੀ ਸਮਾਪਤੀ ਹੋਈ ਅਰ ਇਲਾਹੀ ਕੀਰਤਨ ਰਸ ਨੂੰ ਮਾਣਦੀ, ਸਤਿਗੁਰ ਜੀ ਤੋਂ ਅਸੀਸਾਂ ਪਿਆਰ ਲੈਂਦੀ ਸੰਗਤ ਵਿਦਾ ਹੋਈ। ਵੇਖੋ, ਲੋਕੀ ਧਿਆਨ ਲਾ ਲਾ ਕੇ ਜਾਂ ਮਰਨੋਂ ਬਾਅਦ ਮਿਲਣ ਵਾਲੇ ਪਤਾ ਨਹੀਂ ਕਿਹੜੇ ਸੱਚਖੰਡ ਮੰਡਲ ਦੀ ਤਲਾਸ਼ ਕਰਦੇ ਹਨ। ਗੁਰੂ ਨਾਨਕ ਨੇ ਤਾਂ ਪ੍ਰਤੱਖ ਰੂਪ ਵਿੱਚ ਹੀ, ਇਸੇ ਦੀਵਾਨ ਵਿੱਚ ਹੀ, ਇਸੇ ਧਰਤੀ ਦੀ ਸਰਜ਼ਮੀਂ ਤੇ ਹੀ ਸੱਚਖੰਡ ਦੀ ਦਾਤ ਲੋਕਾਈ ਨੂੰ ਬਖਸ਼ ਦਿੱਤੀ। ਹਾਂ ਸੰਗਤ ਜੀ, ਗੁਰੂ ਨਾਨਕ ਦੇ ਬਖਸ਼ੇ ਹੋਏ ਇਹ ਇਲਾਹੀ ਕੀਰਤਨ ਮੰਡਲ ਜਿਉਂਦੇ ਜਾਗਦੇ ਪ੍ਰਤੱਖ ਸੱਚਖੰਡ ਹਨ। ਹਾਂ, ਇਹੀ ਗੁਰੂ ਰਾਮਦਾਸ ਸਰ ਅਪਰ ਭਰੇ ਹੈ, ਇਹੀ ਹਰ ਹਾ ਨਾਨਕ ਕਸਮਲ ਜਾਇ ਨਾਈਐ ਰਾਮਦਾਸ ਸਰ ਹੈ। ਇਹੀ ਰਾਮਦਾਸ ਸਰੋਵਰ ਨਾਤੇ ਹੈ ਜਿਸ ਵਿੱਚ ਇਸ਼ਨਾਨ ਕੀਤਿਆਂ ਜਨਮਾਂ ਜਨਮਾਂ ਦੇ ਪਾਪਾਂ ਨੇ ਸੜ ਬਲ ਜਾਣਾ ਹੈ। ਹਾਂ ਸੰਗਤ ਜੀ, ਇਹੀ ਸੰਤੋ ਰਾਮਦਾਸ ਸਰੋਵਰ ਨੀਕਾ ਹੈ ਜਿਸ ਵਿੱਚ ਚੁੱਭੀ ਲਾਉਣ ਵਾਲਿਆਂ ਦੇ ਕੁੱਲਾਂ ਦਾ ਉਧਾਰ ਹੋ ਜਾਣਾ ਹੈ। ਅਜਿਹੇ ਇਲਾਹੀ ਕੀਰਤਨ ਮੰਡਲ ਦੀ ਚੁੱਭੀ ਕਿਸ ਤਰ੍ਹਾਂ ਜੀਵਨ ਨੂੰ ਪਲਟ ਜਿਉਂਦੇ ਜਾਗਦੇ ਪ੍ਰਤੱਖ ਸੱਚਖੰਡ ਦਾ ਵਾਸੀ ਬਣਾ ਦਿੰਦੀ ਹੈ ਦਾ ਪ੍ਰਤੱਖ ਨਜ਼ਾਰਾ ਅਗਲੇ ਪ੍ਰਸੰਗ ਵਿੱਚ ਦੀਦਾਰਿਆ ਜਾਣਾ ਹੈ। ਅਸੀਸ ਬਖਸ਼ਣਾ ਜੀ।